ਨਭੋਤ ਕੋ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ ਉਹ ਭੈਣ ਜੀ ਕੀ ਕਹਿ ਰਿਹਾ ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚੇਲਾ ਬੜਨਾ 500 ਕਰੋੜ ਉਹ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ-ਪੰਜ ਮੁੱਖ ਮੰਤਰੀ ਪੰਜਾਬ ਤੋਂ ਦੇ ਫਿਰਦੇ ਆ ਸੱਜ ਤੁਸੀਂ ਕਾਂਗਰਸ ਦਾ ਬੇੜਾ ਗਧ ਕਰਕੇ ਦਤਾ ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਬਾੜ ਕੇ ਰਸਤਾ ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ ਹਰ ਕਾਂਗਰਸੀ ਨਿਰਾਸ਼ ਹੋ ਗਿਆ ਤੁਹਾਡੀ ਆਪਸੀ ਧੜੇਬਾਜੀ ਇੰਨੀ ਹੈ ਆਪਸੀ ਗੁੱਟਵਾਦੀ ਹੈ ਨਹੀਂ ਹੈ ਤੁਹਾਡੇ ਕੋ ਕੈਂਡੀਡੇਟ ਦੀ ਪੂਰੀ ਹੋਇਆ ਯਾਰ ਤੁਸੀਂ ਉਦਾ ਹੀ ਮਾਰੀ ਜਾਂਦੇ ਹੋ ਤੱਕੇਸ਼ਾਈ ਹੋਈ ਜੀ ਤੱਕੇਸ਼ਾਈ ਹੋਈ ਅਵਾਸ ਸਾਰੀ ਦੇ ਵਿੱਚ ਪਿੰਡੀ ਸੈਦਾ ਦੇ ਵਿੱਚ ਜੋ ਕਾਂਗਰਸ ਨੇ ਕੀਤਾ ਆਮਨ ਦੀ ਬਸਤਾ ਲਾਲ ਹੈ ਵੇਲਾ ਨਾ ਉਹ ਚੈਲੰਜ ਆ ਜਾ ਕੇ ਵੇਖ ਕੇ ਆਓ ਨਾ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਕੋ ਗਿਆ ਵਜ ਗਿਆ ਜਿਨ੍ਹਾਂ ਤੋਂ ਵੱਢ ਦਿੱਤਾ ਸਾਰਾ ਪੰਜ ਬੰਦੇ ਉੱਥੇ ਹਸਪਤਾਲ ਚ ਦਾਖਲ ਨੇ ਇਹ ਪਹਿਲਾਂ ਵੀ ਸੱਦ ਜਦੋਂ ਲੈਕਚਰਾਂ ਹੁੰਦੀਆਂ ਰਹੀਆਂ ਸਰਪੰਚਾਂ ਦੀਆਂ ਹੋ ਗਿਆ ਬਲਾਕ ਸੰਵਤੀਆਂ ਹੋ ਗਿਆ ਜ਼ਿਲ੍ਹਾ ਪ੍ਰਿਸ਼ਦੀਆਂ ਹੋ ਗਿਆ ਇੱਥੋਂ ਤੱਕ ਕਿ ਕਈਆਂ ਵਿਧਾਨ ਸਭਾ ਦੀਆਂ ਲੈਕਚਰਾਂ 'ਚ ਵੀ ਲੋਕ ਮਾੜੀ ਪੱਲੀ ਗੱਲ ਤੋਂ ਲੜ ਪੈਂਦੇ ਆ ਪੁੱਚ ਇੱਥੇ ਵੀ ਲੜ ਪਏ ਉਹ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਉਹ ਮੂੰਹ ਬੋਲਦੀ ਤਸਵੀਰ ਅਮੰਦੀ ਵਸਤਾਲ ਦੇ ਵਿੱਚ ਹੈ ਸਾਡ ਆਪਣੀ ਗੱਲ ਕਰਦਾ ਆਪਣੀ ਤਰਨਤਾਰ ਦੇ ਵਿੱਚ ਜਿਸ ਟੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ ਜਿਸ ਟੰਗ ਨਾਲ ਉੱਥੇ ਕਾਂਗਰਸ ਦੇ ਛਿੱਤ ਦੀ ਧਾਲ ਵੱਡੀ ਆਪਸੀ ਫੁੱਟਬਾਦੀ ਪੂਰੇ ਪੰਜਾਬ ਨੂੰ ਪਤਾ ਸਤ ਤੁਹਾਡੇ ਦੇ ਲੀਡਰ ਕਹੇ ਵੇ ਕਿ ਪੰਜ-ਪੰਜ ਮੁੱਖ ਮੰਤਰੀ ਆ ਧੜੇ ਬਣੇ ਆ 500 ਕਰੋੜ ਰੁਪਇਆ ਚਾਹੀਦਾ ਕੜੀਆਂ ਧਰੇ ਬੰਦੀਆਂ ਕਰਕੇ ਲੋਕ ਨਿਵਾਸ਼ ਹੋ ਗਏ ਤੁਹਾਡੇ ਨਾਲ ਕੋ ਖੜਨਾ ਨਹੀਂ ਚਾਹੁੰਦਾ ਤੁਹਾਡੇ ਨਾਲ ਕੋ ਲੜਨਾ ਨਹੀਂ ਚਾਹੁੰਦਾ ਤੁਹਾਡੀ ਗਵਾਈ ਚ ਕੋਈ ਨਹੀਂ ਲੜਨਾ ਚਾਹੁੰਦਾ ਛੱਡ ਕੇ ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਤੇ ਸਾਡਾ ਹਾਲ ਜਿਹੜਾ ਤੰਤਰਦਾਰ ਦਾ ਹੋਣ ਜਾਦਿਆ ਆਪਾਂ ਕੀਤਾ ਕੀ ਹੈ ਜੀ ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ ਆ ਬਾਲਵੇ ਦਾ ਧੜਾ ਜੀ ਆ ਸੁੱਖੀ ਦਾ ਧੜਾ ਜੀ ਆਉਲੇ ਦਾ ਧੜਾ ਜੀ ਹਰਪ੍ਰਤਾਪ ਦਾ ਧੜਾ ਜੀ ਆ ਸੁਖ ਸਰਕਾਰ ਗਿਆ ਦਾ ਧੜਾ ਜੀ ਫੱਟ ਧਰਿਆ ਦੀ ਲਾਗ ਦਿੱਤੀ ਕਰਿਓ ਤੁਸੀਂ ਪੰਜਾਬ ਕਿੱਥੇ ਆ ਸਰ ਪੰਜਾਬ ਦੱਸੋ ਕਿੱਥੇ ਆ ਪੰਜਾਬ ਕਿੱਥੇ ਆ ਤੁਹਾਡੇ ਹਲਕੇ ਕਿੱਥੇ ਨੇ ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਅਕੱਲ ਉਹ ਸਭ ਉਹਨਾਂ ਦੇ ਅਵੇਂ ਨਹੀਂ ਲਾਣਾ ਚਾਹੀਦਾ ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ ਪਤਾ ਨਹੀਂ ਕਿੰਨੇ ਐਮਐਲਏ ਹੋਣਗੇ ਕਿੰਨੇ ਐਮਪੀ ਤੋਂ ਦੇ ਫਿਰਦੇ ਆ 500 ਕਰੋੜ ਰੁਪਇਆ ਚਾਹੀਦਾ ਤੇ ਸਰਕੇ ਦਾ ਏਜੰਡੇ ਤੇ ਪੰਜਾਬ ਹੈਗਾ ਹਰ ਬੰਦਾ ਇਸ ਦੌਰ ਜਾ ਕੇ ਮੈਂ ਮੁੱਖ ਮੰਤਰੀ ਬਣਨਾ ਹਰ ਬੰਦਾ ਇਸ ਦੌਰ ਤੇ ਆ ਕਿ ਮੈਂ ਐਮਐਲਏ ਬਣਨਾ ਮੈਂ ਐਮਪੀ ਬਣਨਾ ਆ ਪੰਜਾਬ ਦਾ ਤੁਸੀਂ ਹਾਲ ਕਰਤਾ ਸਦ ਆਪਣੀ ਪਾਰਟੀ ਦਾ ਹਾਲ ਕਰਤਾ ਧੱਕੇਸ਼ਹੀਆ ਤੁਸੀਂ ਸਾਨੂੰ ਕਹਿਦੇ ਕਾਂਗਰਸ ਸਾਨੂੰ ਕਹਿ ਰਹੀ ਐ ਕਿ ਧੱਕੇਸ਼ਹੀਆ ਕਰਦੇ ਹੋ ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ ਤੁਹਾਡੀ ਕਾਂਗਰਸ ਪਾਰਟੀ ਦੇ ਤੁਹਾਡੀਆਂ ਸਰਕਾਰਾਂ ਦੇ ਉਹ ਯਾਰ ਤੁਹਾਨੂੰ ਤੇ ਗੱਲ ਕਹਿਣੀ ਦੀ ਚਾਹੀਦੀ ਤੁਹਾਡੇ ਪਤਾ ਜੀ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਸ ਮੁਕਾਬਲੇਾਂ ਦੇ ਤਰੀਕੇ ਪੱਤੇ ਤੋਂ ਸੁਰਤੇ ਕਿੰਨੇ ਗੁਰਦੁਆਰਾਵਾਂ ਦੇ ਉੱਤੇ ਅਟੈਕ ਕੀਤੇ ਸੱਤ ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚਲਾਇਆਂ ਦੇ ਵਿੱਚ ਸ਼ਰਧਾਮ ਸਿੱਖਾਂ ਨੂੰ ਜਿੰਦੇ ਸਾੜਤਾ ਇਹ ਜਾਚਾ ਤੂੰ ਹੀ ਸਾਨੂੰ ਦੱਸਿਓ ਇਹ ਸਾਦ ਹੀ ਕੰਮ ਨਹੀਂ ਕਰਾਂਗੇ ਪਤਾ ਨੂੰ ਦੀ ਕਰਦੇ ਆ ਕਿ ਭਾਵੇਂ ਜੋ ਮਰਜ਼ੀ ਹੋ ਜੇ ਤੁਹਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਧਰਤੀ ਤੋਂ ਤੁਹਾਡੀ ਗੁੰਡਾਗਰਦੀ ਕਾਂਗਰਸ ਦੀ ਖਤਮ ਹੋ ਗਈ ਇਹ ਗੁੰਡਾਗਰਦੀ ਦੀ ਹੁੰਦਾਂਗੇ ਇਲੈਕਸ਼ਨ ਲੜੋ ਆਓ ਆਓ ਲੜੋ ਇਲੈਕਸ਼ਨ ਅਜੇ ਤੂੰ ਕਹੀ ਜਾਂਦਾ ਇੱਥੇ ਤੱਕਾ ਹੋ ਗਿਆ ਜੀ ਇੱਥੇ ਆ ਹੋ ਗਿਆ ਜੀ ਇੱਥੇ ਕਿੱਥੇ ਹੋ ਗਿਆ ਜੀ ਦੱਸਿਓ ਜੀ ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਂਤ ਸੰਭਤੀਆਂ ਦੀਆਂ ਚੋਣਾਂ ਹੋਦੀਆਂ ਕਿਤੇ 5 6 ਦੇ ਪੇਪਰ ਰੱਦ ਹੋ ਗਏ ਹੋਣਗੇ ਲੋਕਾਂ ਨੇ ਆਪੋ ਚ ਇਜੈਕਸ਼ਨ ਲਾਏ ਆ ਸਾਡੇ ਨਾਲੇ ਚ ਬਿਲਕੁਲ ਅੱਠ ਕੇ ਦਸ ਦੇ ਹੋ ਗਏ ਲੋਕਾਂ ਨੇ ਇਜੈਕਸ਼ਨ ਲਾਏ ਆ ਬਾਕੀ ਦੇ 5 5 3 3 ਦੇ ਹੋ ਰਹੀ ਆ ਆਉ ਨਾ ਆ ਲੜੋ ਤਾਦੂ ਸਰ ਲੋਕਾਂ ਨੂੰ ਜਾਣਾ ਚਾਹੀਦਾ ਤੂੰ ਲੜਦੀ بجائے ਭੱਜ ਗਏ ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਜੇ ਦੇ ਲੋਕਾਂ ਨੇ ਤਰ ਤਰ ਦੇ ਵਿੱਚ ਤੁਹਾਡਾ ਕੀਤਾ ਤਰ ਤਰ ਦੇ ਲੋਕਾਂ ਨੇ ਇਹਨਾਂ ਬਲਾਕ ਸੰਪਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣਾ ਲਾ ਮੇਰਾ ਤਾਨੂੰ ਚੈਲੰਜ ਆ ਆਓ ਚਲੋ ਨਾਲ ਆਓ ਔਰ ਚਲਿਆ ਅਮੰਦੀ ਵਸਤਾਲ ਅਮੰਦੀ ਵਸਤਾਲ ਆਓ ਚਲੋ ਲਖਮਿੰਦਰ ਸਿੰਘ ਸਾਡਾ ਜਿਲ੍ਹਾ ਪੁਸੀ ਦਾ ਕੈਂਡੀਡੇਟ ਆ ਉਹਦਾ ਉਹਦਾ ਹਾਲਤ ਵੇਖੋ ਜਾ ਕੇ ਉੱਥੇ ਬਲਾਤ ਸੰਪਤੀ ਦਾ ਇੱਕ ਕੈਂਡੀਡੇਟ ਆ ਉਹਦੀ ਹਾਲਤ ਦੇਖੋ ਲੈਓ ਕੋਈ ਬੰਦਾ ਅਟਾੜੀ ਚੋਂ ਲਿਆਓ ਕੋਈ ਬੰਦਾ ਜਿਹਦੇ ਨਾਲ ਕਹਿੰਦੇ ਪੁਲਸ ਨੇ ਧੱਕੇਸ਼ਾਹੀ ਕੀਤੀ ਹੋਵੇ ਕਹੇ ਸਾਡੇ ਪਾਰਟੀ ਵੱਲ ਕਹਿੰਦੇ ਧੱਕੇਸ਼ਾਹੀ ਕੀਤੀ ਹੋਵੇ ਅਜ ਨਾਲੇ ਚੋਂ ਲਿਆਓ ਕਹੇ ਦੇ ਪੁਲਸ ਨੇ ਜਾਂ ਕਿਸੇ ਬੰਦੇ ਨੇ ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ ਸਾਡੇ ਕਿਸੇ ਦੇ ਪੇਪਰ ਰੱਦ ਹੋਏ ਕੇਤੇ ਤਰਾਜ ਲੱਗਿਆ ਉਹ ਇੱਕ ਵੱਖਰਾ ਪ੍ਰੋਸੈਸ ਆ ਉਹਨਾਂ ਨੇ ਆਪਣਾ ਵੱਖਰਾ ਕੀਤਾ ਜੇ ਤਰਾਜ ਲਾੜੇ ਹੁੰਦੇ ਤਾਂ ਹੀ ਉਹ ਮੇਰੇ 33 ਨੇ ਪਤਾ 8 ਕੇ 10 ਦੇ ਹੋਈਆਂ ਬਾਕੀ 23 ਤੇ ਇਲੈਕਸ਼ਨ ਲਾੜੇ ਬਾਕੀ ਜਿਹੜੇ ਭੱਜ ਗਏ ਆ ਜੇ ਕਰਨੇ ਸੇ ਤਾਂ ਬਾਕੀ ਇਹ ਨਹੀਂ ਕਰ ਸਕਦੇ ਸੋ ਮੈਂ ਕਾਂਗਰਸੀਆਂ ਨੂੰ ਕਹਿਣਾ ਕਿ ਸਾਰ ਪੰਜਾਬ ਦੇ ਲੋਕ ਤੁਹਾਡੇ ਕੋ ਆਪਣੀ ਜਾਨ ਛੜਾ ਚੁੱਕੇ ਆ ਇਹ ਪੰਜ-ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ ਇਹਨਾਂ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ ਪੰਜਾਬ ਚੋਂ ਖਤਮ ਕਰਤੀ ਆ ਤੁਸੀਂ ਪੰਜਾਬ ਦੀ ਕੇ ਇਲੈਕਸ਼ਨ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਰਹੇ ਤਰਨਤਾਰ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਝੇ ਦੀ ਧਰਤੀ ਤੇ ਹੋਣ ਵਾਲਾ ਇਸ ਕਰਕੇ ਕਾਂਗਰਸ ਮਾਝੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ ਸਤਾਈ ਆ ਜੜੀ ਆ ਆ ਗਈ ਇੱਕ ਸਾਲ ਬਾਅਦ ਤੁਹਾਡੇ ਨਾਲ ਲੜਾ ਗਿਆ ਤੁਸੀਂ ਆਓ ਤੁਸੀਂ ਵਿਧਾਨ ਸਭਾ ਤਹਾਡੇ 5-5 ਕੈਂਡੀਡੇਟ ਹੋਣਗੇ ਮੁੱਖ ਮੰਤਰੀ ਦੇ ਹਿਸਾਬ ਨਾਲ ਇੱਕ ਆ ਤੇ ਕਦ ਕੇ ਦਿਖਾਓ ਆਪਣੀ ਲੀਡਰ ਦਾ ਬਿਆਨਵਾਦ ਇਹ ਤੇ ਬੋਲੋ ਖਾਲੋ ਕੀ ਬੋਲੀਆ ਬੋਲੋ ਜੇ ਤੁਹਾਡੇ ਦੀ ਹਿਬਦਿਆ ਤੇ ਕਦੋਂ ਅਜ ਪੀਸੀ ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਇਆ ਕੈਪਟਨ ਮਦੀਂਦਰ ਨੇ ਕਿਹਾ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਹੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੰਦਾ ਉਤੇ ਪ੍ਰਸ਼ਾਸਨ ਬਣਾ ਰੋਲ ਕਰਦੀ ਨੇ ਕਿਹੜੇ ਦੰਗਾਲ ਫਿਰਦੇ ਸਾਲ ਕਾਂਗਰਸ ਪੈਸੇ ਇਕੱਠੇ ਕਰਦੇ ਲੱਗੀ ਐ ਐਮਐਲਏ ਦੀਆਂ ਟਿਕਟਾਂ ਦੇ ਪੈਸੇ ਐਮਪੀ ਦੀਆਂ ਚੀਫ ਮਿਨਿਸਟਰ ਬਣਦੇ ਪੈਸੇ ਉਹ ਦੋਨਾਂ ਦੇ ਕਹਾਂ ਕਿ ਸਾਡੇ ਕੋਲ 500 ਕਰੋੜ ਰੁਪਈਆ ਦੀ ਹੈਗਾ ਤੇ ਐਸੀ ਕਿਥੋਂ ਸੀਐਮ ਦਾ ਚੇਹ ਦਾ ਬੜਨਾ ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਬੂਥ ਲੈਵਲ ਤੱਕ ਤੁਹਾਡੀ ਲੜਾਈ ਐ ਇੱਕ ਬੰਦਾ ਕਿਸੇ ਤੜੇ ਦਾ ਇੱਕ ਬੰਦਾ ਕਿਸੇ ਤੜੇ ਦਾ ਐਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਹੋ ਤੁਹਾਡੇ ਨਾਲ ਤੁਹਾਡੀ ਅਗਵਾਈ ਦੇ ਵਿੱਚ ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਦੀ ਤਿਆਰ ਨਹੀਂਗਾ ਔਰ ਮੈਂ ਤਾਂ ਉਹ ਅਜਿਹਾ ਹੀ ਕਹਿਣਾ ਚਾਹੁੰਦਾ ਅਜੇ ਤਾਂ 14-15 ਮਹੀਨੇ ਪਏ ਆ ਮੈਂ ਤਾਂ ਕਹਿਣਾ ਚਾਹੁੰਦਾ ਕਿ ਬਾਜੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ ਔਰ ਬਾਜੇ ਦੇ ਲੋਕ ਜੋ ਤੁਸੀਂ ਵੀ ਨੀਕੀਆਂ ਕੀਤੀਆਂ ਹੁਣ ਤੱਕ ਸਰ ਔਰ ਤੁਸੀਂ ਸੁਣੋ ਤਾਂ ਹੀ ਯਾਰ ਤੁਹਾਡੇ ਕੰਮ ਨਹੀਂ ਕੰਨ ਨਹੀਂ ਕੰਮ ਕਰਦੇ ਕੋਈ ਵੀਡੀਓ ਨਹੀਂ ਦੇਖੀ ਆਪਣੇ ਕੁਲਬੀਰ ਜੀ ਦੇ ਦੀ ਕੀ ਕਹਿੰਦੀ ਆ ਉਹ ਕਹਿੰਦਾ ਜੀ ਇਹ ਤਾਂ ਕੁਸ਼ੂਬ ਦੀ ਆਈ ਤਾਂ ਕਾਗਜ਼ ਫਾਇਲਾ ਲੈ ਆਉਂਦੇ ਨੇ ਆ ਕਾਪੀ ਸੈਟ ਅਫਸਰ ਲੈ ਆਉਂਦੇ ਨੇ ਆ ਇਹ ਕੰਮ ਤੁਸੀਂ ਕਰਦੇ ਹੋ ਸੱਜੀ ਦੇ ਕੱਲ ਪੂਰੇ ਪੰਜਾਬ ਨੂੰ ਦੱਸਤਾ ਤੇ ਤੁਸੀਂ ਕਿਹੜੀਆਂ ਸਵਾਇਆਂ ਦੇਂਦੇ ਫਿਰਦੇ ਹੋ ਕੋਈ ਕਹਿਣਾ ਧੱਕਾ ਦੀ ਲੈਕਚਰ ਲੜਾਂਗੇ ਲੈਕਚਰ ਜਿਹੜੀਆਂ ਆਮ ਆਦਮੀ ਪਾਰਟੀ ਵਕਾਸ ਦੇ ਨਾਂ ਦੇ ਉੱਤੇ ਲੈਕਚਰ ਲੜੂਗੀ ਉਹ ਜੋ ਕੀਤਾ ਲੋਕਾਂ ਨੂੰ ਦੱਸਾਂਗੇ ਅੱਜ ਮੈਂ ਤਾਂ ਅੱਜ ਇੱਕ ਅਦੇ ਦਿਨ ਚ ਦੱਸੂਗਾ ਕਿ ਜਿਹੜਾ ਕੱਲੀ ਦਲ ਆ ਬਰਕਾ ਮਾਰਦੇ ਕੱਲੀ ਦਲ ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਪਰਵਾਦਾ ਚੋਂ ਖਿਲਾੜੇ ਕੋਈ ਖਲੋਣ ਲਈ ਤਿਆਰ ਨਹੀਂ ਸੀ। ਉਹਨਾਂ ਨੂੰ ਦਬਾ ਲਾ ਕੇ ਖਿਲਾਵਾ ਗਿਆ ਕਿ ਤੁਹਾਡੀ ਨੌਕਰੀ ਚੱਲ ਜਣਗੀ ਐਸਜੀਪੀਸੀ ਦੀ। ਕਿ ਕਈ ਕਈ ਵੀਰਵਾਦ ਨੂੰ ਕਈਆਂ ਨੇ ਕਾਲ ਕੀਤੀ ਅੱਜ ਆ ਲਿਸਟ ਕਲੀਰ ਹੋ ਜਾਂਦੋ ਫਿਰ ਮੈਂ ਤੁਹਾਨੂੰ ਅਗਲੀ ਕੇ ਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐਸਜੀਪੀਸੀ 'ਚ ਲੱਗਾ ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਲੱਚਰ ਲਾ ਰਿਹਾ। ਆਹ ਤੇ ਤੁਹਾਡੀ ਹਾਲਤ ਆ ਕੱਲੀ ਕੰਨ ਦਸੀਆਂ ਦੀ ਤੇ ਉਲਟਾ ਦੋਸਤ ਹੀ ਸਾਡੇ ਦੇ ਲਈ ਜਾਂਦੇ ਹੋ ਅਸੀਂ ਤੇ ਖੁੱਲੀ ਕਿਤਾਬ ਵਾਂਗੂ ਸਾਬ ਮੈਂ ਤੁਹਾਨੂੰ ਦੱਸਦਾ ਕਿਸੇ ਨੂੰ ਬਾਬੇ ਨੂੰ ਕਾਲੇ ਨਹੀਂ ਡੱਕਿਆ ਕਿਸੇ ਨੂੰ ਜੰਡਿਆਲੇ ਨਹੀਂ ਡੱਕਿਆ ਕਿਸੇ ਨੂੰ ਵਜੀਠੇ ਦੀ ਡੱਕਿਆ ਰਾਜਾ ਸਾਸੀ ਜਿੱਕ ਝਗੜਾ ਹੋਇਆ ਉਹ ਵੀ ਤੁਹਾਡੇ ਬੰਦਿਆਂ ਨੇ ਕੀਤਾ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਕਿਸੇ ਨੂੰ ਟਾੜੀ ਚ ਦੀ ਡੱਕਿਆ ਇਹ ਨਾਲੇ ਚ ਦੀ ਡੱਕਿਆ ਇਸ ਕਰਕੇ ਮੈਂ ਕਿਹੜਾ ਚਾਹੁੰਦਾ ਕਿ ਕਾਂਗਰਸ ਆਪਣੀ ਹਾਰ ਨੂੰ ਵੇਖ ਕੇ ਆਪਣੀ ਫੁੱਟ ਨੂੰ ਵੇਖ ਕੇ ਉਹਨਾਂ ਦੇ ਵਿੱਚ ਜਿਹੜੀ ਫੁੱਟ ਹੈ ਮੇਰੇ ਕਹਿਣ ਤੋਂ ਪਹਿਲਾਂ ਉਹਨਾਂ ਦੀ ਇੱਕ ਦਿੱਤਾ ਸਾਡੀ ਭੈਣ ਨੇ ਉਹ ਨਵਜੋਤ ਕੋ ਸਿੱਧੂ ਨੇ ਕਲੀਅਰ ਕੱਟ ਕੋਈ ਆ ਨਹੀਂ ਕਿ ਕੋਈ ਉਦਾ ਹੈ ਪੁੱਠਾ ਸਿੱਧਾ ਟਵੀਟ ਕੀਤਾ ਸਿੱਧਾ ਕਿ ਆ ਕਿ 500 ਕਰੋੜ ਰੁਪਈਆ ਚਾਹੀਦਾ ਜੀ ਸੀਐਮ ਦਾ ਚੇਹ ਦਾ ਬੜਲੇ ਸਿੱਧਾ ਉਦੋਂ ਦੇ ਕਿ ਪੰਜ ਪੰਜ ਮੁਖਰਤੀ ਪੰਜਾਬ ਦੇ ਵਿੱਚ ਕੰਮ ਕਰੇ ਉਹ ਇਸ ਕਰਕੇ ਥੱਲੇ ਤੱਕ ਪਾਰਟੀ ਪਾੜਤੀ ਕੋਈ ਕਹਿੰਦਾ ਮੈਂ ਇਹਦੇ ਥੜੇ ਦਾ ਕੋਈ ਕਹਿੰਦਾ ਇਹਦੇ ਥੜੇ ਦਾ ਲੈਕਚਰ ਲੜ ਤੋਂ ਹਟ ਕੇ ਲੋਕ ਇਸ ਕਰਕੇ ਕਾਂਗਰਸੀ ਲੀਡਰ ਤੁਹਾਡੀ ਗਵਾਹੀ ਤੇ ਨਾ ਕਿਸੇ ਨੇ ਲੈਕਚਰ ਲੜਦੇ ਆ ਨਾ ਇਦਾਂ ਦੇ ਸਭਦੇ ਲਿਆ ਕਰੋ ਸਾਡੇ ਦੇ ਦੋਸ਼ ਤੋਂ ਪਹਿਲਾਂ ਕਾਂਗਰਸੀ ਜਿਹੜੀ ਬੁਰੀ ਹਾਲਤ ਹੈ ਮਾਜੇ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਤਰਤਦ ਹੋਇਆ ਉਹਦਾ ਰਿਵਿਊ ਕਰੋ ਫੇਰ ਤੁਹਾਨੂੰ ਪਤਾ ਲੱਗੇ ਬਾਕੀ ਜੇ ਕਿਤੇ ਜਿਹੜੇ ਮੈਂ ਹਲਕੇ ਬੋਲੇ ਆ ਜੇ ਕਿਦੇ ਇੱਥੇ ਧੱਕੇਸ਼ਾਹੀ ਹੋਈ ਤੇ ਆਓ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ ਰੱਖੋ ਟਾਈਮ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ ਯਾਰ ਐਦਾਂ ਤੁਸੀਂ ਉਹਦੇ ਕੀ ਜਾਂਦੇ ਬਿਨਾਂ ਕਹਿ ਗੱਲ ਤੋਂ ਕਹੀ ਜਾਂਦੇ ਇਸ ਕਰਕੇ ਮੈਂ ਬਾਦਿਆ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸੀ ਝੂਠੇ ਦੋਸ਼ ਲਾ ਰਹੇ ਕਾਂਗਰਸੀ ਇਲਕਸ਼ੇ ਤੋਂ ਭੱਜ ਰਹੇ ਇਹਨਾਂ ਦੇ ਭੱਜਣਾ ਇਹਨਾਂ ਦੀਆਂ ਲੱਤਾਂ ਜਦਾਮ ਨਹੀਂ ਇਹਨਾਂ ਨੇ ਕੀਤਾ ਕੁਛ ਨਹੀਂ ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਲੜਾਇਆ ਸੀ ਲੋਕਾਂ ਦੇ ਪੱッセ ਕਰਾਏ ਸੀ ਲੋਕਾਂ ਨੂੰ ਠਾਂੜਿਆ 'ਚ ਭੇਜਿਆ ਸੀ ਹੁਣ ਤੱਕ ਜੁੱਤੀ ਪੌਲੇ ਦੀ ਇਲੈਕਸ਼ਨ ਜਿਹੜੀ ਇਲੈਕਸ਼ਨ ਹੁੰਦੀ ਰਹੀ ਹੈ ਪਹਿਲੀ ਵਾਰ ਸਾਫ਼ ਸੁਥਰੀ ਇਲੈਕਸ਼ਨ ਹੋਦੀ ਹੈ ਇਸ ਕਰਕੇ ਤੁਸੀਂ ਵੱਧ ਚੜ ਕੇ ਸਾਰੇ ਪੰਜਾਬੀ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲਓ ਤਗੜੇ ਹੋ ਕੇ ਜਿੱਥੇ-ਜਿੱਥੇ ਬੰਦੇ ਖੜੇ ਆ ਜਿਹੜੀ ਵੀ ਪਾਰਟੀ ਦੇ ਖੜੇ ਆ ਜਾ ਕੇ ਵੋਟਾਂ ਪਾਓ ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਉਮੀਦਵਾਰ ਚੁਣੋ ਇਹ ਬਸ ਮੈਂ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਾਂਗਰਸੀ ਲੀਡਰਾਂ ਦੇ ਬੀਤੇ ਦਿਨ ਜਿਹੜੇ ਉਹਨਾਂ ਦੋਸ਼ ਲਾਇਆ ਉਹਨਾਂ ਨੂੰ ਰੱਦ ਕਰਨਾ ਆਇਆ ਸੀਗਾ ਕਿ ਇਦਾਂ ਦੀ ਕੋਈ ਗੱਲ ਨਹੀਂ ਜਿਕੇ ਤੇ ਹੈਗੀ ਆ ਆਓ ਮੈਂ ਤੁਹਾਡੇ ਨਾਲ ਚੱਲਦਾ ਮੈਨੂੰ ਦਿਖਾਓ ਕਿੱਥੇ ਹੋਇਆ ਰੈਸਾਈ ਜਿਹੜਾ ਹੋਇਆ ਪਿੱਡੀ ਸਜਦਾ